ਬੱਚਾ ਪਿਆਰਾ ਬਹੁਤ ਆ ਮੁਸਕਰਾਉਂਦਾ ਤੇ ਦੇਖ ਕੇ ਆਪਣੀ ਦੂ ਖੁਸ਼ ਹੋ ਜਾਂਦੀ ਲੇਕਿਨ ਜਦੋਂ ਇਹਦਾ ਰੂਪ ਦੇਖਿਆ ਗਤਕਾ ਖੇਡਦੇਆਂ ਦਾ ਉਹ ਵੱਖਰਾ ਹੀ ਰੂਪ ਹੈ ਪੂਰੇ ਦੇਸ਼ ਭਰ ਦੇ ਵਿੱਚ ਜਾ ਕੇ ਪਰਫਾਰਮੈਂਸ ਕਰਦੇ ਨੇ ਔਰ ਇੰਡੀਆਜ਼ ਗੌਟ ਟੈਲੈਂਟ ਤੇ ਜੱਜ ਸੀਗੀ ਸ਼ਿਲਪਾ ਸ਼ਾਟੀ ਔਰ ਸ਼ਿਲਪਾ ਸ਼ਾਟੀ ਇਹਨਾਂ ਬੱਚਿਆਂ ਦਾ ਟੈਲੈਂਟ ਦੇਖ ਕੇ ਉਹ ਹੈਰਾਨ ਸੀ ਕਿ ਉਹ ਆਪਣੇ ਜਜਮੈਂਟ ਟੇਬਲ ਤੇ ਖੜੇ ਹੋ ਕੇ ਸਲੂਟ ਕਰਦੀ ਆ ਵੀ ਅੱਜ ਦੇ ਅਸੀਂ ਬੱਚੀ ਦੇਖਦੇ ਫੋਨ ਹੀ ਨਹੀਂ ਛੱਡਦੇ ਮਾਪਿਓ ਤੇ ਕਹਿੰਦੇ ਜਿੰਨਾ ਚਿਰ ਤੱਕ ਫੋਨ ਨਾ ਦੇਈ ਇਹਨਾਂ ਦੇ ਅੰਦਰ ਰੋਟੀ ਨਹੀਂ ਨਿਕਲਦੀ ਤੁਸੀਂ ਛੋਟੀ ਛੋਟੀ ਮਦਦ ਸਸ਼ਤ ਦੇਤੇ ਨਾਦੇ ਹੱਥ ਕਿਛਾਡੇ ਛੋਟੇ ਛੋਟੇ ਸਾਬ ਜਦੇ ਨੀਆਂ ਚ ਖਲੋਗੇ ਬੜੀ ਵੱਡੀ ਕੁਰਬਾਨੀ ਸੀ ਐ ਬਾਬਾ ਬੰਦਾ ਸਿੰਘ ਜੀ ਦਾ ਬਾਬਾ ਬੰਦਾ ਸਿੰਘ ਬਾਦਿਆ ਪੁੱਤਰ ਸੀਗਾ 4 ਸਾਲ ਦਾ ਅਬਉਦੇ ਸਿੰਘ ਜੀ ਜਿਨ੍ਹਾਂ ਜਿਹਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਪਾਇਆ ਗਿਆ ਸੀ ਇਸ ਕਰਕੇ ਪਿਛਲੇ ਸਮੇਂ ਤੋਂ ਹੀ ਸਾਨੂੰ ਗੁਰੂ ਸਾਹਿਬਾਂ ਦੇ ਸਮੇਂ ਤੋਂ ਹੀ ਸਾਡੀ ਭਚੰਗੀ ਜਿਹੜੇ ਸ਼ਸਤਰ ਵਿਦਾ ਚ ਲੱਗੇ ਨੇ ਔਰ ਅੱਜ ਜੇ ਮੋਬਾਈਲਾਂ ਦੀ ਗੱਲ ਕਰੀਏ ਤਾਂ ਇਹ ਮਾਂ ਪਿਓ ਦੇ ਫਰਜ਼ ਬਣਦਾ ਇਥੇ ਬਹੁਤ ਵੱਡੀ ਗਲਤੀ ਮਾਂ ਪਿਓ ਦੀ ਆ ਕਿ ਉੱਥੇ ਦੇ ਅਸੀਂ ਬੋਰਡਾਂ ਦੇ ਦੇਖਦੇ ਫਾਇਰਿੰਗ ਹੁੰਦੀ ਆ ਗਤਕਾ ਦੇ ਅਸੀਂ ਕਦੀ ਕਿਰਪਾਨਾਂ ਦਾ ਖੇਡ ਦੇਖਿਆ ਨਹੀਂ ਇਹਨਾਂ ਦਾ ਲੜਦਿਆਂ ਲੜਦਿਆਂ ਜੇ ਕੋਈ ਫੌਜ ਸਾਡੇ ਲੱਗ ਕੇ ਆ ਜਾਵੇ ਤੇ ਖਾਤੋਂ ਦੀ ਜੋ ਜੰਗ ਹੁੰਦੀ ਆ ਆ ਸਾਡੀਆਂ ਬੰਦੂਕਾਂ ਦੇ ਅੱਗੇ ਇੱਕ ਵਰਸ਼ੇ ਦਾ ਕੰਮ ਲੈਣ ਲਈ ਵੈਪਨਸ ਲੱਗਾ ਹੁੰਦਾ ਵਾ ਉੱਥੇ ਵੀਰੇ ਟ੍ਰੇਨਿੰਗ ਕੰਮ ਆਉਂਦੀ ਆ ਕਿ ਕਿਵੇਂ ਸ਼ਸਤਰ ਵਿਦਿਆ ਗੱਤਕੇ ਦੇ ਨਾਲ ਅਸੀਂ ਜ਼ਾਲਮਾਂ ਦੇ ਚਬਾੜੇ ਬਾੜ ਸਕਦੇ ਆ ਅਸੀਂ ਕਿਵੇਂ ਜ਼ਾਲਮਾਂ ਦੀਆਂ ਦੁਸ਼ਮਨਾਂ ਦੀਆਂ ਖੋਪੜੀਆਂ ਤੋੜ ਸਕਦੇ ਆ ਔਰ ਇਸੇ ਲਈ ਜਿਹੜੀ ਆ ਇੰਡੀਅਨ ਆਰਮੀ ਨੇ ਵੀ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਲਈ ਆ ਇਹ 16 ਸਿਕਲਾਈ ਨੂੰ ਸਿਖਾਇਆ ਸੀਗਾ ਜੀ ਨਾਗaland ਔਰ 11 ਸਿਕਲਾਈ ਨੂੰ ਸਿਖਾਇਆ ਹੈ ਜੀ ਅਸੀਂ ਐਲ ਐਲ ਦਗ ਜਿੱਤੇ ਕਾਰਗਿਲ ਦੀ ਜੰਗ ਹੋਈ ਸੀ ਸ਼ਸਤਰ ਦੇ ਅੱਜ ਉੱਪਰ ਕੁਝ ਲੋਕ ਸਵਾਲ ਖੜੇ ਕਰ ਦਿੰਦੇ ਆ ਕਿਉਂਕਿ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਜੋੜਿਆ ਲੇਕਿਨ ਸਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਕਿ ਸ਼ਸਤਰ ਦੀ ਮਤਤਾ ਕੀ ਹੈ ਗੁਰੂ ਸਾਹਿਬ ਨੇ ਜਿੱਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਤੇ ਦਸਮ ਦੀ ਬਾਣੀ ਬਖਸ਼ੀਆ ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਸੀ ਅਸ ਕਰਪਾਨ ਖੰਡੋ ਖੜਕ ਤੁਬਕ ਤਬਰ ਅਰਤੀਰ ਸੈਭ ਸਰੋਹੀ ਸੈਤੀ ਯਹੀ ਹਮਾਰੇ ਪੀਰ ਹੋਲੀ ਕਾ ਦੀ ਖੇਡੀ ਹੈ ਜੀ ਸਾਡੇ ਹੋਲੇ ਮੱਲੇ ਹੋਲੇ ਮੱਲੇ ਦਾ ਨਾਂ ਸੁਣ ਚੜ ਜਾਂਦਾ ਚਾ ਐਵੇਂ ਨਾ ਡਰ ਰਾ ਸਾਡੇ ਅੱਗੇ ਨਾ ਤੂਆ ਪੜ ਇਤਿਹਾਸ 사 ਨੂੰ ਜਿੰਨੇ ਜਿੰਨੇ ਰੋਕਿਆ ਆ ਦੇਖ ਬੁਕਾਰੀ ਵੱਖੀ ਵਿੱਚ ਟੋਕਿਆ ਗਤਕਾ ਅਖਿਰ ਜੋ ਮੈ ਨਾਲ ਤਾਤਾ ਬਾਬਾ ਦੀ ਕੰਦਿਰ ਮਾਨੂੰ ਬਾਬਾ ਸਾਥੀ ਦੀਓ ਕਾਰ ਗਤਕਾ ਇੱਕ ਅਜੇ ਹੀ ਸ਼ਸਤਰ ਕਲਾ ਹੈ ਜਿਹੜੀ ਸਾਈਕਲ ਦੇ ਸਾਲਾਂ ਤੋਂ ਚੱਲਦੀ ਆ ਰਹੀ ਹੈ ਲੇਕਿਨ ਅੱਜ ਵੀ ਬਹੁਤ ਜਿਹੇ ਅਜੇਹ ਗਤਕਾ ਗਰੁੱਪ ਨੇ ਬਹੁਤ ਜਿਹੇ ਬੱਚੇ ਨੇ ਜਿਹੜੇ ਗਤਕਾ ਸਿੱਖਦੇ ਨੇ ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਆਧੁਨਿਕ ਹਥਿਆਰ ਆ ਚੁੱਕੇ ਨੇ ਵੱਡੇ ਵੱਡੇ ਔਰ ਜਿਹੜੇ ਗੱਲ ਕਰੀ ਐਡਵਾਂਸ ਵੈਪਨ ਆ ਚੁੱਕੇ ਨੇ ਲੇਕਿਨ ਫਿਰ ਵੀ ਜਿਹੜੀ ਸ਼ਸਤਰ ਕਲਾ ਹੈ ਉਸ ਨੂੰ ਕਿਉਂ ਨਹੀਂ ਮੱਤਤਾ ਦਿੱਤੀ ਜਾਂਦੀ ਹੈ ਇਸ ਦੇ ਪਿੱਛੇ ਦੇ ਕਾਰਨ ਕਿ ਕਹਿੰਦੇ ਅੱਜ ਸਾਡੇ ਨਾਲ ਕੁਝ ਐਸੇ ਖਾਸ ਜਿਹੜੇ ਸਖਸ਼ ਮੌਜੂਦ ਨੇ ਜਿਨ੍ਹਾਂ ਨੇ ਇੰਡੀਅਨ ਆਰਮੀ ਨੂੰ ਵੀ ਗਤਕਾ ਸਿਖਾਇਆ ਤੁਸੀਂ ਸੋਚਦਾ ਹੋਵੋਗੇ ਇੰਗੇ ਆਦਮੀ ਤੇ ਵੱਡੀਆਂ-ਵਡੀਆਂ ਬੰਦੂਕਾਂ ਨਾਲ ਵੈਪਨ ਨਾਲ ਲੜਾਈ ਲੜਦੀ ਉਹਨਾਂ ਨੇ ਗਤਕਾ ਸਿੱਖ ਕੇ ਕੀ ਕਰਨਾ ਹੈ ਗਤਕੇ ਦੀ ਵਿੱਚ ਮੱਤਤਾ ਕੀ ਹੈ ਨਾਲ ਦੇ ਨਾਲ ਤੁਸੀਂ ਇਹ ਤਸਵੀਰਾਂ ਦੇਖੋ ਬੱਚਿਆਂ ਦੀਆਂ ਇੰਨਾ ਬੱਚਿਆਂ ਦੇ ਨਾਮ ਵੱਡੇ-ਵੱਡੇ ਜਿਹੜੇ 월ਡ ਰਕੋਰਡ ਦਰਜ ਨੇ ਗੱਲ ਕਰੀਏ ਵੱਡੇ-ਵੱਡੇ ਬਾਲੀਵੁੱਡ ਸੀਸਕਾ ਕੇ ਨਹਾਦਰ ਕੀਤਾ ਸੋ ਇਹ ਪਰਵਾਰ ਤੁਸੀਂ ਦੇਖ ਸਕਦੇ ਹੋ ਤਿਆਰ ਬਤਿਆਰ ਸਿੰਘਾਂ ਦਾ ਪਰਵਾਰ ਹੈ ਜਿਨ੍ਹਾਂ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਬੋਲਬਾਲਾ ਹੈ ਰੈਪ ਵੀ ਗਾਉਂਦੇ ਨੇ ਬੱਚੇ ਆਪਣੇ ਗੁਰੂਆਂ ਦੀ ਰੈਪ ਲਿਖੇ ਨੇ ਸਹਿਬਜ਼ਾਦਿਆਂ ਦੀ ਰੈਪ ਲਿਖੇ ਨੇ ਪਾਠ ਹੁੰਦਾ ਹੈ ਇਹਨਾਂ ਨੂੰ ਸ਼ਸਤਰ ਕਲਾ ਹੁੰਦੀ ਹੈ ਬਹੁਤ ਜ਼ਿਆਦਾ ਜੇ ਆਪਾਂ ਗੱਲ ਕਰੀਏ ਛੋਟੀ ਉਮਰ ਦੇ ਵਿੱਚ ਆਪਣਾ ਨਾਮ ਬਣਾ ਲਏ ਨੇ ਤੇ ਧਰਮ ਨਾਲ ਬਹੁਤ ਵੱਡੇ ਤੌਰ ਤੇ ਜੁੜੇ ਹੋਏ ਨੇ ਗੱਲਬਾਤ ਕਰ ਲੈਂਦੇ ਆ ਭਾਜੀ ਇਹਨਾਂ ਦੇ ਫਤਿਹ ਦੀ ਸਾਂਝ ਬਾਈਏ ਸੰਗਤ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ ਪਹਿਲਾਂ ਮੈਨੂੰ ਇਹ ਦੱਸੋ ਕਿ ਗੱਲ ਜਿਹੜੀ ਤੁਹਾਡੇ ਕੋਲੋਂ ਸੁਣੀ ਸੀਗੀ ਪਹਿਲਾਂ ਕਿ ਇੰਡੀਅਨ ਆਦਮੀ ਨੂੰ ਵੀ ਗਤਕਾ ਸਿਖਾਇਆ ਬੜੀ ਖਦਾਨੀ ਜਨੂੰ ਗੱਲ ਲੱਗੀ ਕਿ ਉੱਥੇ ਦੇ ਅਸੀਂ ਬੋਰਡਰ ਦੇ ਦੇਖਦੇ ਫਾਇਰਿੰਗ ਹੁੰਦੀ ਆ ਗਤਕਾ ਦੇ ਅਸੀਂ ਕਦੀ ਕਿਰਪਾਨਾਂ ਦਾ ਖੇਡ ਦੇਖਿਆ ਨਹੀਂ ਨਾ ਆਰਮੀ ਦੇਖੋ ਜੀ ਸ਼ਸਤਰ ਵਿਦਿਆ ਮੈਂ ਪਹਿਲਾਂ ਦੱਸਿਆ ਕਿ ਸ਼ਸਤਰ ਵਿਦਿਆ ਅੱਜ ਦੇ ਯੁੱਗ ਦੇ ਵਿੱਚ ਵੀ ਸ਼ਸਤਰ ਵਿਦਿਆ ਬਹੁਤ ਜ਼ਰੂਰੀ ਆ ਔਰ ਇਹ ਸ਼ਸਤਰ ਵਿਦਿਆ ਦੀ ਸਿਖਲਾਈ ਜਿਹੜੀ ਆ ਉਹ ਸਾਡੀ ਸਿੱਖ ਰੈਜੀਮੈਂਟਾਂ 11 ਸਿਖਲਾਈ 16 ਸਿਖਲਾਈ 10 ਸਿਖਲਾਈ ਜਿਹਨੂੰ ਅਸੀਂ ਗਤਕੇ ਦੀ ਸਿਖਲਾਈ ਦੇ ਚੁੱਕੇ ਆ ਟ੍ਰੇਨਿੰਗ ਦੇ ਚੁੱਕੇ ਆ ਕਿੰਨੇ ਮਹੀਨੇ ਦੀ ਕਲਾਸ 16 ਸਿਖਲਾਈ ਨੂੰ ਸਿਖਾਇਆ ਸੀਗਾ ਜੀ ਨਾਗaland ਔਰ 11 ਸਿਖਲਾਈ ਨੂੰ ਸਿਖਾਇਆ ਹੈ ਜੀ ਅਸੀਂ ਐਲ ਐਲ ਦਗ ਜਿੱ ਉਥੇ ਕੀ ਆ ਜੀ ਕਿ ਜਿਹੜੀ ਸਾਡੀਆਂ ਸਿੱਖ ਰੈਜੀਮੈਂਟਾਂ ਆ ਉਹ ਜਦੋਂ ਸਾਡੀਆਂ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਲੈਂਦੀਆਂ ਆ ਤਾਂ ਉਥੇ ਕੀ ਹੁੰਦਾ ਕਿ ਜਦੋਂ ਸਾਡੇ ਦੇਸ਼ ਉੱਤੇ ਕੋਈ ਹਮਲਾ ਕਰੇ ਸਾਡੇ ਹਿੰਦੁਸਤਾਨ ਤੇ ਜਦੋਂ ਕੋਈ ਫੌਜ ਹਮਲਾ ਕਰਨ ਆਉਂਦੀ ਹੈ ਚੜਾਈ ਕਰਕੇ ਆਉਂਦੀ ਆ ਤਾਂ ਜਿੱਥੇ ਸਾਡੀ ਬੰਦੂਕਾਂ ਦੇ ਨਾਲ ਗੋਲੀਬਾਰੀ ਹੁੰਦੀ ਹੈ ਤੇ ਆਪਾਂ ਨਾਲ ਲੜਾਈ ਹੁੰਦੀ ਆ ਲੜਦੇ ਆ ਲੜਦਾ ਜੇ ਕੋਈ ਫੌਜ ਸਾਡੇ ਲੱਗ ਕੇ ਆ ਜਾਵੇ ਤੇ ਖਤੌਦੀ ਜਦੋਂ ਜੰਗ ਹੁੰਦੀ ਆ ਆ ਸਾਡੀਆਂ ਬੰਦੂਕਾਂ ਦੇ ਅੱਗੇ ਇੱਕ ਵਰਸ਼ੇ ਦਾ ਕੰਮ ਲੈਣ ਲਈ ਵੈਪਨਸ ਲੱਗਾ ਹੁੰਦਾ ਵਾ ਉੱਥੇ ਵੀ ਇਹ ਟ੍ਰੇਨਿੰਗ ਕੰਮ ਆਉਂਦੀ ਆ ਕਿ ਕਿਵੇਂ ਸ਼ਸਤਰ ਵਿਦਿਆ ਗੱਤਕੇ ਦੇ ਨਾਲ ਅਸੀਂ ਜ਼ਾਲਮਾਂ ਦੇ ਚਬਾੜੇ ਬਾੜ ਸਕਦੇ ਆ ਅਸੀਂ ਕਿਵੇਂ ਜ਼ਾਲਮਾਂ ਦੀਆਂ ਦੁਸ਼ਮਨਾਂ ਦੀਆਂ ਖੋਪੜੀਆਂ ਤੋੜ ਸਕਦੇ ਆ ਔਰ ਇਸੇ ਲਈ ਜਿਹੜੀ ਆ ਇੰਡੀਅਨ ਆਰਮੀ ਨੇ ਵੀ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਲਈਆ ਔਰ ਅੱਜ ਬਾਰਡਰਾਂ ਤੇ ਤਾਇਨਾਤ ਸਿੱਖ ਰੈਜੀਮੈਂਟਾਂ ਸਾਰੀਆਂ ਸਿੱਖ ਰੈਜੀਮੈਂਟਾਂ ਨੂੰ ਤਕਰੀਬਨ ਗੱਤਕਾ ਜਿਹੜੀ ਆ ਦਿੱਲੀ ਜਿਹੜੀ ਗੱਤਕੇ ਦੀ ਕਲਾਸ ਲੱਗਦੀ ਆ ਫੌਜ ਦੇ ਵਿੱਚ ਵੀ ਜੀ ਭਾਜੀ ਛੋਟੇ ਛੋਟੇ ਬੱਚਿਆਂ ਨੂੰ ਜਿਹੜੀ ਗਤਕਾ ਹੈ ਸ਼ਸਤਰ ਕਲਾ ਸਿਖਾਉਣ ਦਾ ਕਾਰਨ ਕੀ ਸੀਗਾ ਕਿੱਦਾਂ ਇਹਨਾਂ ਦਾ ਮਨ ਬਣਿਆ ਕਿਉਂਕਿ ਅੱਜ ਦੇ ਅਸੀਂ ਬੱਚੇ ਦੇਖਦੇ ਫੋਨ ਹੀ ਨਹੀਂ ਛੱਡਦੇ ਮਾਪੇ ਉਹ ਕਹਿੰਦੇ ਜਿੰਨਾ ਚਿਰ ਤੱਕ ਫੋਨ ਨਾ ਦੇਈ ਇਹਨਾਂ ਦੇ ਅੰਦਰ ਰੋਟੀ ਨਹੀਂ ਨਿਕਲਦੀ ਤੁਸੀਂ ਛੋਟੀ ਛੋਟੀ ਉਮਰ ਦਾ ਸ਼ਸਤਰ ਦੇਤੇ ਨਰੇ ਹੱਥ ਤੇ ਆਪ ਵੀ ਤੁਸੀਂ ਸ਼ੁਰੂਆਤ ਕੀਤੀ ਸੀਗੀ ਇਹ ਕਿੱਦਾਂ ਸਾਦਾ ਸਬਬ ਬਣਿਆ ਦੇਖੋ ਜੀ ਸਬਬ ਸਾਨੂੰ ਸਹਿਬਜ਼ਾਦਿਆਂ ਵੱਲ ਵੇਖਣਾ ਚਾਹੀਦਾ ਕਿ ਸਾਡੇ ਛੋਟੇ ਛੋਟੇ ਸਹਿਬਜ਼ਾਦੇ ਨੀਂਹਾਂ ਚ ਖਲੋ ਕੇ ਬੜੀ ਵੱਡੀ ਕੁਰਬਾਨੀ ਸੀ ਐ ਬਾਬਾ ਬੰਦਾ ਸਿੰਘ ਜੀ ਬਾਬਾ ਬੰਦ ਸਿੰਘ ਬਾਦ ਜਿਨ੍ਹਾਂ ਜਿਹਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਪਾਇਆ ਗਿਆ ਸੀ ਇਸ ਕਰਕੇ ਸਾਡੇ ਪਿਛਲੇ ਸਮੇਂ ਤੋਂ ਹੀ ਸਾਨੂੰ ਗੁਰੂ ਸਾਹਿਬਾਂ ਦੇ ਸਮੇਂ ਤੋਂ ਹੀ ਸਾਡੀ ਭਚੰਗੀ ਜਿਹੜੇ ਸ਼ਸਤਰ ਵਿਦਾ ਚ ਲੱਗੇ ਨੇ ਔਰ ਅੱਜ ਜੇ ਮੋਬਾਈਲਾਂ ਦੀ ਗੱਲ ਕਰੀਏ ਤਾਂ ਇਹ ਮਾਂ ਪਿਓ ਦੇ ਫਰਜ਼ ਬਣਦਾ ਇਥੇ ਬਹੁਤ ਵੱਡੀ ਗਲਤੀ ਮਾਂ ਪਿਓ ਦੀ ਆ ਕੀ ਮਾਵਾਂ ਨਹੀਂ ਚਾਹੁੰਦੀਆਂ ਕਿ ਸਾਡੇ ਬੱਚੇ ਗਰਾਉਂਡਾਂ ਨਾਲ ਜੁੜਨ ਪਿਓ ਨਹੀਂ ਚਾਹੁੰਦੇ ਇਹ ਮਾਂ ਪਿਓ ਨੂੰ ਚਾਹੀਦਾ ਵਾ ਕੀ ਆਪਣੇ ਬੱਚਿਆਂ ਨੂੰ ਸ਼ਸਤਰ ਵਿਦਿਆ ਨਾਲ ਜੋੜੋ ਔਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ 52 ਹੁਕਮ ਕੀਤੇ ਆ ਉਹਨਾਂ ਦੇ ਵਿੱਚੋਂ ਇੱਕ ਹੁਕਮ ਆ ਕਿ ਹਰ ਬੰਦੇ ਨੂੰ ਹਰ ਭੈਣ ਨੂੰ ਸ਼ਸਤਰ ਵਿਦਿਆ ਸਿੱਖਣੀ ਚਾਹੀਦੀ ਭਾਵੇਂ ਕੋਈ ਵੀ ਉਮਰ ਹੋਵੇ ਔਰ ਸ਼ਸਤਰ ਵਿਦਿਆ ਤੁਸੀਂ ਬੱਚੇ ਨੂੰ ਸਿਖਾਓਗੇ ਤਾਂ ਜਿੱਤੇ ਬੱਚੇ ਤੁਹਾਡੇ ਬਿਲਕੁਲ ਸਰੀਰਕ ਤੌਰ ਤੇ ਸਿਹਤਮੰਦ ਰਹਿਣਗੇ ਉਹਦੇ ਤੁਹਾਡੇ ਬੱਚਿਆਂ ਦੀ ਸੰਗਤ ਵਧੀਆ ਰਹੂਗੀ ਕੱਲ ਨੂੰ ਬੱਚੇ ਜਦੋਂ ਨੌਜਵਾਨ ਹੋ ਜਾਣਗੇ ਜਵਾਨ ਹੋ ਜਾਣਗੇ ਤਾਂ ਮਾੜੀ ਸੰਗਤ 'ਚ ਨਹੀਂ ਪੈਣਗੇ ਨਸ਼ਿਆਂ ਤੋਂ ਬਚੇ ਰਹਿਣਗੇ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਰਾ ਨਸ਼ਿਆਂ ਦਾ ਵਗ ਰਿਹਾ ਉਹਦੀ ਰੋਗਦਾਮ ਲਈ ਇਹ ਸ਼ਸਤਰ ਵਿਦਿਆ ਗਤਕਾ ਬਹੁਤ ਜ਼ਰੂਰੀ ਹੈ ਬੱਚਾ ਪਿਆਰਾ ਬਹੁਤ ਹੱਸਕਰਾਉਂਦਾ ਤੇ ਦੇਖ ਕੇ ਆਪਣੀ ਦੂਖ ਖੁਸ਼ ਹੋ ਜਾਂਦੀ ਲੇਕਿਨ ਜਦੋਂ ਇਹਦਾ ਰੂਪ ਦੇਖਿਆ ਗਤਕਾ ਖੇਡਦੇਆਂ ਦਾ ਉਹ ਵੱਖਰਾ ਹੀ ਰੂਪ ਹੈ ਛੋਟੀ ਉਮਰ ਦੇ ਵਿੱਚ ਇੰਨੇ ਇੰਨੇ ਰਿਕਾਰਡ ਤੁਸੀਂ ਦੱਸਿਆ ਸੀਗਾ ਸ਼ਿਲਪਾ ਸ਼ੈਟੀ ਨੇ ਵੀ ਇਹਨਾਂ ਦੇ ਅੱਗੇ ਮਤਲਬ ਹੱਥ ਜੋੜ ਕੇ ਇਹਨਾਂ ਦੀ ਕਲਾ ਨੂੰ ਨਮਸਕਾਰ ਕੀਤਾ ਸੀਗਾ ਉਹ ਸਾਰਾ ਕੀ ਸੀਗਾ ਕਿੱਥੇ ਕਿੱਥੇ ਜਾ ਕੇ ਬੱਚੇ ਪਰਫਾਰਮ ਕਰ ਆਏ ਨੇ ਇਹ ਬੱਚੇ ਦੇਖੋ ਜੀ ਪੂਰੇ ਦੇਸ਼ ਭਰ ਦੇ ਵਿੱਚ ਜਾ ਕੇ ਪਰਫਾਰਮੈਂਸ ਕਰਦੇ ਨੇ ਉਹਨੇ ਵੀ ਪੂਰੇ ਦੇਸ਼ ਦੇ ਵਿੱਚ ਆਇਓ ਮਹਾਰਾਸ਼ਟਰ ਹੋਵੇ Rajasthan ਹੋਵੇ UP Haryana ਐਮਪੀ ਦੇ ਵਿੱਚ ਹਰ ਇੱਕ ਜਗ੍ਹਾ ਤੇ ਜਾ ਕੇ ਬੱਚੇ ਸ਼ਾਸਤਰ ਵਿੱਦਿਆ ਦੀ ਪਰਫਾਰਮੈਂਸ ਦਿੰਦੇ ਨੇ ਔਰ ਇੰਡੀਆਜ਼ ਗੌ ਟੈਲੈਂਟ ਤੇ ਜੱਜ ਸੀਗੀ ਸ਼ਿਲਪਾ ਸ਼ਾਟੀ ਔਰ ਸ਼ਿਲਪਾ ਸ਼ਾਟੀ ਇਹਨਾਂ ਬੱਚਿਆਂ ਦਾ ਟੈਲੈਂਟ ਦੇਖ ਕੇ ਹੈਰਾਨ ਸੀ ਉਹ ਬੋਲੀ ਕਿ ਅਸੀਂ ਬੱਚਿਆਂ ਨੂੰ ਡਾਂਸ ਕਰਦੇ ਹੋਏ ਦੇਖਿਆ ਬੱਚਿਆਂ ਨੂੰ ਗਾਣਾ ਗਾਉਂਦੇ ਹੋਏ ਦੇਖਿਆ ਪਰ ਅਸੀਂ ਬੱਚਿਆਂ ਨੂੰ ਇਹ ਟੈਲੈਂਟ ਦੇਖ ਕੇ ਹੈਰਾਨ ਸੀਗੇ ਅਸੀਂ ਫਸਟ ਟਾਈਮ ਦੇਖ ਰਹੇ ਹਾਂ ਔਰ ਇਹਨਾਂ ਦੇ ਟੈਲੈਂਟ ਤੋਂ ਇੰਨੀ ਉਹ ਹੈਰਾਨ ਸੀ ਕਿ ਉਹ ਆਪਣੇ ਜਜਮੈਂਟ ਟੇਬਲ ਤੇ ਖੜੇ ਹੋ ਕੇ ਸਲੂਟ ਕਰਦੀ ਆ ਇਹ ਬੱਚੇ ਜੀ ਤੇਲਗੂ ਜੀ ਤਾਮਿਲ ਸ਼ੋ ਔਰ ਕਾਫੀ ਜਿਹੜੇ ਪੰਜਾਬੀ ਧਾਰਮਿਕ ਸੌਂਗ ਨੇ ਉਹਨਾਂ ਦੇ ਵਿੱਚ ਵੀ ਇਹ ਬੱਚੇ ਜਿਹੜੇ ਆ ਪਰਫਾਰਮੈਂਸ ਕਰ ਚੁੱਕੇ ਆ ਜੀ ਭਾਜੀ ਵਿਆਪਨਾ ਨੂੰ ਲੈ ਕੇ ਕੌਂਟਰੋਵਰਸੀਆਂ ਸੀ ਬਹੁਤ ਦੇਖਦੇ ਆ ਅਸ਼ਸਤ ਦੇ ਅੱਜ ਉੱਪਰ ਕੁਝ ਲੋਕ ਸਵਾਲ ਖੜੇ ਕਰ ਦਿੰਦੇ ਆ ਕਿਉਂਕਿ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਜੋੜਿਆ ਲੇਕਿਨ ਸਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਕਿ ਸ਼ਸਤਰ ਦੀ ਮੱਤਤਾ ਕੀ ਹੈ ਦੇਖੋ ਸ਼ਸਤਰ ਦੀ ਮੱਤਤਾ ਬਹੁਤ ਹੈ ਜੀ ਹੁਣੇ ਸਾਡੇ ਕਲਕੱਤੇ ਦੇ ਵਿੱਚ ਪਿੱਛੇ ਜੇ ਬੱਚੀ ਮੋਮਿਤਾ ਦਾ ਰੇਪ ਹੋਇਆ ਔਰ ਉਹ ਮੋਮਿਤਾ ਦਾ ਪਿਤਾ ਕਹਿੰਦਾ ਸੀ ਮੀਡੀਆ ਸਾਹਮਣੇ ਆ ਕੇ ਕਿ ਜੇ ਮੇਰੇ ਮੇਰੀ ਬੇਟੀ ਦੇ ਲਾਗੇ ਕੋਈ ਸਰਦਾਰ ਹੁੰ ਤਾਂ ਮੇਰੀ ਅੱਜ ਬੇਟੀ ਜਿੰਦੀ ਹੁੰਦੀ ਤੇ ਕਿੰਡੀ ਵੱਡੀ ਗੱਲ ਆ ਔਰ ਸ਼ਸਤਰਾਂ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਨੇ ਜਿੱਥੇ ਸਾਨੂੰ ਅ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਤੇ ਦਸਮ ਦੀ ਬਾਣੀ ਬਖਸ਼ੀਆ ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਸੀ ਅਸ ਕਿਰਪਾਨ ਖੰਡੋ ਖੜਗ ਤੁਮਕ ਤਬਰ ਅਰਤੀਰ ਸੈਭ ਸਰੋਹੀ ਸੈਤੀ ਯਹੀ ਹਮਾਰੇ ਪੀਰ ਗੁਰੂ ਸੈਭ ਨੇ ਕਿਹਾ ਸੀ ਕਿ ਸ਼ਸਤਰ ਸਾਡੇ ਪੀਰ ਆ ਉਹ ਸ਼ਸਤਰਾਂ ਦੀ ਪੂਜਾ ਕਰਨੀ ਸ਼ਸਤਰਾਂ ਸਤਿਕਾਰ ਕਰਨਾ ਮੀਰੀ ਪੀਰੀ ਦੇ ਮਾਲਕ ਗੋਬਿੰਦ ਸਾਹਿਬ ਜੀ ਆਪ ਚੌਰ ਸੈਭ ਕਰਿਆ ਕਰਦੇ ਸ਼ਸਤਰਾਂ ਉਤੇ ਔਰ ਸ਼ਸਤਰਾਂ ਨੂੰ ਧਿਆਨ ਲਈ ਜਦੋਂ ਅਸੀਂ ਅਰਦਾਸ ਕਰਦੇ ਹਾਂ ਗੁਰੂ ਘਰ ਦੇ ਵਿੱਚ ਤੇ ਅਸੀਂ ਕਹਿੰਨੇ ਆ ਕਿ ਪ੍ਰਿਥਮ ਪਗਉਤੀ ਸਿਮਰ ਕੇ ਸਾਡੀ ਅਰਦਾਸ ਵੀ ਜਿਹੜੀ ਆ ਪਗਉਤੀ ਨੂੰ ਸਿਮਰ ਕੇ ਹੁੰਦੀ ਆ ਸੀ ਸਿਮਰ ਨਮਸਕਾਰ ਕਰਦੇ ਆ ਤੇਗਾਂ ਨੂੰ ਔਰ ਸ਼ਸਤਰਾਂ ਦੀ ਮੱਤ ਹੈ ਆ ਕਿ ਜਦੋਂ ਤੁਹਾਡੇ ਦੇ ਕੋਈ ਹਮਲਾ ਕਰਨ ਆਵੇ ਤੁਹਾਡੇ ਦੇ ਕੋਈ ਚੜਾਈ ਕਰਨ ਆਵੇ ਜਾਂ ਸਾਡੀ ਕਿਸੇ ਧੀ ਪੈਣ ਦੀ ਕੋਈ ਇੱਜ਼ਤ ਰੁੱਟਣਾਵੇ ਤਾਂ ਧੀ ਪੈਣ ਕੋਲ ਵਧੀਆ ਸ਼ਸਤਰ ਵਧੀਆ ਖੰਜਰ ਹੋਵੇ ਵਧੀਆ ਤੇਗ ਹੋਵੇ ਤਾਂ ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕਦਾ ਇਸ ਕਰਕੇ ਸ਼ਸਤਰ ਨੂੰ ਵੰਗ ਸੰਗ ਰੱਖਣਾ ਬਹੁਤ ਜ਼ਰੂਰੀ ਹੈ ਜੀ ਬਾਜੀ ਅੱਜ ਕੱਲ ਗੱਲ ਜੇਕਰ ਮੈਂ ਦੇਖਾਂ ਤੇ ਗੈਂਗਸਟਰ ਦਾ ਚਾਹੇ ਉਹ ਮਾਰੇ ਅੰਸਾਰਾ ਬੰਦੂਕਾਂ ਨਾਲ ਗੱਲ ਕਰਦੇ ਆ ਇਹ ਲੱਗਦਾ ਨਹੀਂ ਹੈ ਕਿ ਬੰਦੂਕਾਂ ਤੇ ਇੱਕ ਪਾਸੇ ਕਿਰਪਾਨਾ ਮੈਂ ਇਹ ਨਹੀਂ ਕਹਿੰਦਾ ਕਿ ਚਲੋ ਲੋਕਾਂ ਨੂੰ ਸ਼ਾਇਦ ਲੱਗੇ ਕਿ ਅਸੀਂ ਕਹਿੰਦੇ ਹਾਂ ਸਾਰੇ ਬੰਦੂਕਾਂ ਰੱਖ ਲਓ ਜਾਂ ਇਸ ਤਰੀਕੇ ਨਾਲ ਕੋਈ ਗਲਤ ਸੁਨੇਹਾ ਨਹੀਂ ਹੈ ਲੇਕਿਨ ਜੇਕਰ ਰੱਖਸ਼ਾ ਦੀ ਗੱਲ ਆਉਂਦੀ ਹੈ ਸੈਲਫ ਡਿਫੈਂਸ ਦੀ ਗੱਲ ਆਉਂਦੀ ਹੈ ਕੀ ਲੱਗਦਾ ਹੈ ਸ਼ਸਤਰ ਉਹਦੇ ਕਿੰਨਾ ਕਾਮਯਾਬ ਹੈ ਜੇਕਰ ਅਗਲੇ ਕੋਲ ਬੰਦੂਕ ਹੈ ਦੇਖੋ ਜੀ ਅਗਲੇ ਕੋਲ ਬੰਦੂਕ ਆ ਤੇ ਤੁਹਾਡੇ ਕੋਲ ਤੀਗ ਔਰ ਤੀਗ ਦੇ ਨਾਲ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਨਾਲ ਖੜੇ ਨੇ ਔਰ ਤੀਗ ਦਾ ਜਿਹੜਾ ਹੌਵਾ ਬੜਾ ਮਾੜਾ ਹੁੰਦਾ ਬੰਦੂਕ ਤੁਸੀਂ ਰਵਾਲਵਰ ਡੱਬਣਾ ਰੱਖ ਦੇਣੀ ਆ ਔਰ ਬੰਦੂਕ ਵਾਲੀ ਜਿਹੜੀ ਗੋਲੀ ਚਲਣੀ ਆ ਜਾਂ ਦੇਖੋ ਹਥਿਆਰ ਦੋਵੇਂ ਆਪਾਂ ਆਪਣੀ ਜਗ੍ਹਾ ਕੰਮ ਕਰਦੇ ਨੇ ਔਰ ਤੁਹਾਨੂੰ ਸ਼ਸਤਰਦਾਰੀ ਹੋਣਾ ਬਹੁਤ ਜ਼ਰੂਰੀ ਆ ਔਰ ਤੇਗਾ ਬੜੀ ਚੜਦੀ ਕਲਦੀਆਂ ਤੇਗਾ ਮਿਲ ਜਾਂਦੀਆਂ ਔਰ ਸਸਤੀਆਂ ਵੀ ਮਿਲ ਜਾਂਦੀਆਂ ਔਰ ਰਵਾਲਵਰ ਦੇ ਵਾਸਤੇ ਨੂੰ ਲਿਸੈਂਸ ਲਈ ਬੜਾ ਪ੍ਰੋਸੀਜਰ ਆ ਔਰ ਸ਼ਸਤਰ ਚਾਹੇ ਰਵਾਲਵਰ ਆ ਚਾਹੇ ਤੇਗਾ ਹੁਣ ਹੀ ਬਹੁਤ ਜ਼ਰੂਰੀ ਚਾਹੀਦੀ ਆ ਔਰ ਜੇ ਤੁਹਾਡੇ ਵਿੱਚ ਤੇਗਾ ਤਾਂ ਕਿਤੇ ਨਾ ਕਿਤੇ ਸ਼ਹੀਦ ਸਿੰਘ ਤੁਹਾਡੇ ਨਾਲ ਨੇ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਾਰੇ ਤੁਹਾਡੇ ਨਾਲ ਨੇ ਔਰ ਜਿਹਦੇ ਨਾਲ ਸ਼ਹੀਦ ਸਿੰਘ ਹੋਣ ਉਹ ਇੱਕ ਰਵਾਲਵਰ ਕੀ ਹਜ਼ਾਰਾਂ ਰਵਾਲਵਰ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ ਕਿਆ ਬਾਤ ਹੈ ਬਾਜੀ ਰੈਪ ਸੁਣੀ ਆ ਬੜਾ ਬੱਚਾ ਕੋ ਰੈਪ ਬੜਾ ਫੇਮਸ ਆਂਦਾ ਦਾ ਕਹਿੰਦੇ ਵਾਇਰਲ ਆ ਸੋਸ਼ਲ ਮੀਡੀਆ ਤੇ ਇਹ ਸੋਸ਼ਲ ਮੀਡੀਆ ਤੇ ਇਹਨੇ ਵੀ ਰੈਪ ਬੋਲੇ ਇਹਨੇ ਵੀ ਰੈਪ ਬੋਲੇ ਔਰ ਸੰਗਤਾਂ ਨੇ ਦੋਨਾਂ ਨੂੰ ਰੈਪਾਂ ਦੇ ਵਿੱਚ ਬੜਾ ਤੈਨੂੰ ਸਰਖਾਬ ਸਿੰਘ ਇੱਕ ਰੈਪ ਸੁਣਾਉਗਾ ਸਰਖਾਬ ਸਿੰਘ ਦੀ ਗੁਰੂ ਗੁਰੂ ਵੀ ਆਪੇ ਚੱਲਾ ਵੀ ਆਪੇ ਉਹ ਕੰਡਰ ਛੁਟਾ ਆਕੇ ਲੱਭ ਵੀ ਆਪੇ ਮੰਤਰੀ ਦੇ ਬਬਾ ਤੇ ਜੰਗਲਾਂ ਛੁਟਾ ਸਹਾਰਾ ਟਿਕੜਾ ਉਹ ਗੁਰੂ ਆ ਬੋੜਾ ਤੇ ਤੇ ਫਿਰ ਤੇ ਆਪੇ ਨਾਂਗ ਰਿਚੂ ਹੱਥ ਬੋਟਾ ਕਰ ਦੋ ਪ੍ਰਕਾਸ਼ਿੰਦਰ ਪੁੱਤ ਤੇ ਬੈਰੀ ਤੇ ਬੰਦਲ ਫੁੱਲ ਲੰਡਰ ਕਰ ਬੰਦ ਤੇ ਪਾਵੈ ਤੇ ਵੜੇ ਉਹ ਲੱਭ ਵੀ ਮੰਤਰੀ ਵੀ ਉਹਨਾਂ ਵਾਈਕਰ ਵੀ ਕਹਿੰਦੇ ਉੱਚਾ ਪੀਰ ਵੀ ਹੈ ਉੱਚ ਦਾ ਪੀਰ ਵੀ ਹੈ ਇਹ ਆ ਜੀ ਰੈਪ ਕਿ ਮੇਰੀ ਚਾਹ ਤੋਦਲੀ ਆਵਾਜ਼ ਚ ਬੋਲਿਆ ਯਾਦ ਉਹਨੂੰ ਸਾਰਾ ਇਹਦੀ ਉਮਰ ਕਿੰਨੀ ਬਦਾਂ ਦੱਸੋ ਇਹ 3 ਸਾਲ ਦੀ ਉਮਰ ਆ ਔਰ ਰੈਪ ਇਹਨੇ ਬੋਲਿਆ ਸੰਗਤਾਂ ਨੇ ਬੜਾ ਪਿਆਰ ਦਿੱਤਾ ਕਿ ਉਹ ਗੁਰੂ ਵੀ ਆਪੇ ਤੇ ਚੇਲਾ ਵੀ ਆਪੇ ਉਹ ਕੰਡਿਆਂ ਤੇ ਸੁੱਤਾ ਇਕੱਲਾ ਵੀ ਆਪੇ ਇਹ ਇੱਕ ਰੈਪ ਸਾਡੇ ਪੰਤ ਪ੍ਰੀਤ ਸਿੰਘ ਨੇ ਬੋਲੇ ਉਹ ਪਹਿਲਾਂ ਪੰਤਪ੍ਰੀਤ ਸਿੰਘ ਤੁਹਾਨੂੰ ਪੰਜਾਂ ਪਿਆਰਿਆਂ ਦੇ ਨਾਮ ਲਾਊਗਾ ਜੀ ਪੰਜਾਂ ਪਿਆ ਭਾਈ ਜੈ ਸਿੰਘ ਭਾਈ ਧਰਮ ਸਿੰਘ ਜੀ ਭਾਈ ਮਿੰਸ ਸਿੰਘ ਜੀ ਭਾਈ ਮੋਗੰ ਸਿੰਘ ਜੀ ਭਾਈ ਸਾਹਬ ਸਿੰਘ ਜੀ ਉਹਨੇ ਰੈਪ ਤੁਹਾਨੂੰ ਸੁਣਾਊਗਾ ਜਿਹੜਾ ਰੈਪ ਉਹ ਸੋਸ਼ਲ ਮੀਡੀਆ ਤੇ ਇਸ ਪੰਤਪ੍ਰੀਤ ਸਿੰਘ ਨੂੰ ਰੈਪ ਨੂੰ ਬੜਾ ਸੰਗਤਾਂ ਨੇ ਕੀ ਕੇ ਲੱਗ ਗਈ ਆ 30 ਤੋਂ 35 ਕੇ ਜਿਹੜੀ ਉਹ ਵੀਡੀਓ ਲਾਈਕ ਹੋ ਚੁੱਕੀ ਆ ਔਰ ਮਿਲੀਅਨ ਦੇ ਵਿੱਚ ਜਿਹੜੀ ਵਿਊ ਹੋ ਚੁੱਕੀ ਆ ਪੰਤਪ੍ਰੀਤ ਸਿੰਘ ਤੁਹਾਨੂੰ ਰੈਪ ਸੁਣਾਊਗਾ ਕੱਢੀ ਹੋ ਜਿਕੇ ਜਿਸੀ ਚੁੱਕਿਆ ਜਵਾਨ ਚੁੱਕਦੀ ਆ ਦੁਨੀਆ ਤੇ ਚੁੱਕਦੇ ਜਵਾਨ ਚਾਰੇ ਵਾਰ ਫਤਿਹ ਚੰਗਾ ਪੁਰੇ ਜਾਨ ਪਹਿਲੇ ਕੰਮ ਕੀਤੇ ਸੀਗਾ ਅਮਰਿਤਪਨ ਸਜਾ ਕੇ ਦਿਮਾ ਲਾ ਦੋਵੇਂ ਮਰ ਕੇ ਮਹਾਨ ਕੰਗੂੜੇ ਕੇਦਾਰੀ ਕੀਤੀ ਮੇਰੀ ਇਨਾਮ ਬੋਰੀਏ ਦੀ ਬਣ ਬਣ ਲਾਇ ਗਈ ਸੀ ਜਾਨ ਪਟੇ ਮਰੀ ਆਖ ਕੱਢੀ ਕਰ ਦਿੱਤੀ ਜਾਨ ਖਿੱਚ ਖਿੱਚ ਚਪਕਾ ਵੀ ਮਰਦ ਨੇ ਆਣ ਇਹ ਰੈਪ ਆ ਭਾਜੀ ਔਰ ਇਹ ਸੈਬਜ਼ਾਦੇਆਂ ਦੇ ਉੱਤੇ ਰੈਪ ਲਿਖਿਆ ਹੁਣ ਵੀ ਇਹ ਬੱਚੇ ਹੋਲੇ ਮੱਲੇ ਦੀ ਤਿਆਰੀ ਕਰ ਰਹੇ ਨੇ ਔਰ ਹੋਲੇ ਮੱਲੇ ਦਾ ਵੀ ਰੈਪ ਬੁਰਾ ਤਿਆਰ ਆ ਉਹਦੀਆਂ ਦੋ ਲਾਈਨਾਂ ਵਾਂਗੂ ਖੋਲਿਕਾ ਦੀ ਖੇਡੀ ਏ ਜੀ ਸਾਡੇ ਹੋਲੇ ਮੱਲੇ ਖੋਲਿਕਾ ਦੀ ਖੇਡੀ ਏ ਜੀ ਸਾਡੇ ਹੋਲੇ ਮੱਲੇ ਹੋਲੇ ਮੱਲੇ ਦਾ ਨਾਂ ਸੁਣ ਚੜ ਜਾਂਦਾ ਚਾ ਐਵੇਂ ਨਾ ਡਰ ਰਾ ਸਾਡੇ ਅੱਗੇ ਨਾ ਤੂ ਆ ਪਰ ਇਤਿਹਾਸ ਸਾਨੂੰ ਜਿਨੇ ਜਿਨੇ ਰੋਕਿਆ ਕਾਦੀ ਮੱਖੀ ਵਿੱਚ ਟੋਕਿਆ ਇਹ ਰਹਿ ਭਾਜੀ ਜਿਹੜਾ ਹੋਲੇ ਮੱਲੇ ਦਾ ਤਿਆਰ ਆ ਔਰ ਇਹ ਬੱਚੇ ਹੋਲੇ ਮੱਲੇ ਦੇ ਰੈਵ ਦੀ ਤਿਆਰੀ ਕਰਨਗੇ ਔਰ ਅਸੀਂ ਸਾਰਿਆਂ ਕੋ ਬੇਨਤੀ ਕਰਦੇ ਆ ਮਾਵਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਕਿ ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ ਸ਼ਸਤਰ ਵਿਦਿਆ ਨਾਲ ਜੋੜੋ ਮੋਬਾਈਲਾਂ ਦੇ ਇਸ ਦੌਰ ਚੋਂ ਆਪਾਂ ਬੱਚਿਆਂ ਨੂੰ ਬਚਾਈਏ ਕਿ ਬੱਚਿਆਂ ਦੀ ਸਿਹਤ ਬੱਚਿਆਂ ਦੀ ਨਿਗਾਹ ਔਰ ਬੱਚਿਆਂ ਦਾ ਦਿਮਾਗ ਤੰਦਰੁਸਤ ਰਹੇ ਜੀ ਭਾਜੀ ਜਾਣਦੇ ਆਂ ਦੇ ਆਖਰੀ ਸਵਾਲ ਹੈ ਬੱਚਿਆਂ ਦਾ ਨਾਂ ਬਹੁਤ ਬਣ ਗਿਆ ਲੇਕਿਨ ਸ਼ਸਤਰ ਕਰਾਇਆ ਚਾਹੇ ਗਤਕਾ ਹੈ ਜਿਸ ਤਰ੍ਹਾਂ ਵੀ ਮਾਸ਼ੱਲਾਹਰ ਚੱਲਦੀ ਹੈ ਫਿਊਚਰ ਕਿੱਥੇ ਜਾ ਕੇ ਦੇਖਦੇ ਹੋ ਕੀ ਲੱਗਦਾ ਬੱਚੇ ਪਹੁੰਚਣਗੇ ਕਿੱਥੇ ਕਿਉਂਕਿ ਤੁਸੀਂ ਦੱਸਿਆ ਕਿ ਸਕੂਲ ਜਾਂਦੇ ਨੇ ਵੈਸੇ ਹਾਂਜੀ ਇਹ ਬੱਚੇ ਦੋਨੋਂ ਸਕੂਲ ਜਾਂਦੇ ਨੇ ਇਹ ਸੈਕਿੰਡ ਕਲਾਸ ਹੈ ਜੀ ਇਹ ਨਰਸੀ ਕਲਾਸ ਦੇ ਵਿੱਚ ਆ ਔਰ ਫਿਊਚਰ ਦੀ ਗੱਲ ਕਰੀਏ ਤੇ ਗੱਜਕਾ ਅੱਜ ਦੇ ਟਾਈਮ ਦੇ ਵਿੱਚ 올림픽 ਲਈ ਤਿਆਰ ਆ ਜੀ ਔਰ ਗੱਜਕਾ 올림픽 ਤੱਕ ਪਹੁੰਚ ਰਿਹਾ ਹੈਲੋ ਇੰਡੀਆ ਦੇ ਵਿੱਚ ਜਾਂ ਹੋਰ ਵੀ ਬੜੀਆਂ ਵੱਡੀਆਂ ਮੰਜ਼ਲਾਂ ਜਿਹੜੀਆਂ ਵਾਂ ਉਹ ਬੱਚੇ ਪ੍ਰਾਪਤ ਕਰਨਗੇ ਔਰ ਜੇ ਫਿਊਚਰ ਦੀ ਗੱਲ ਕਰੀਏ ਤੇ ਗੱਜਕੇ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਫਿਊਚਰ ਆ ਤੁਸੀਂ ਗੱਜਕੇ ਨਾਲ ਜੁੜੋ ਔਰ ਤੁਹਾਡੇ ਬੱਚੇ ਇਸ ਮੁਕਾਮ ਤੱਕ ਪਹੁੰਚ ਜਾਣਗੇ ਕਿ ਗੁਰੂ ਸਾਹਿਬ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣਗੇ ਇਸ ਲਈ ਸ਼ਸਤਰ ਵਿਦਿਆ ਗਤਕਾਸ ਸਿੱਖਣਾ ਬਹੁਤ ਜ਼ਰੂਰੀ ਹੈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਬਿਲਕੁਲ ਤੁਸੀਂ ਦੇਖੋ ਕਿ ਇਸ ਤਰੀਕੇ ਨਾਲ ਸਾਡਾ ਪਰਿਵਾਰ ਤਿਆਰ ਹੈ ਮਾਤਾ ਜੀ ਉਹਨਾਂ ਦੇ ਉਹਨਾਂ ਦੇ ਪੁੱਤਰ ਦੇਖੋ ਤੁਸੀਂ ਉਹਨਾਂ ਦੇ ਪਿਤਾ ਵੀ ਦੇਖੇ ਜਦੋਂ ਆਪਾਂ ਗੱਲਬਾਤ ਕੀਤੀਗੀ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਇੰਡੀਅਨ ਆਰਮੀ ਨੂੰ ਵੀ ਜਿਹੜਾ ਗਤਕਾਸ ਸਿਖਾਇਆ ਸੋ ਬੜੀ ਵੱਡੀ ਗੱਲ ਹੈ ਕਿਉਂਕਿ ਇਸ ਤਰੀਕੇ ਨਾਲ ਇਸਨੀ ਛੋਟੀ ਉਮਰ ਦੇ ਬੱਚੇ ਇੰਨੀ ਵੱਡੀ ਕਲਾ ਲੈ ਹੋ ਅਏ ਇਨੀ ਨੌਲੇਜ ਰੱਖਣੀ ਆਪਣੇ ਤਰੰਦੀ ਕਿਤਨਾ ਕਿਤੇ ਬੜਾ ਵਧੀਆ ਸੁਨੇਹਾ ਵੀ ਹੈ ਕਿਉਂਕਿ ਇਤਿਹਾਸ ਬਹੁਤ ਵੱਡਾ ਜੁੜਦਾ ਹੈ ਸ਼ਾਸਤਰਾ ਦੇ ਨਾਲ ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਬੱਚਿਆਂ ਨੇ ਛੋਟੇ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ ਵੋਲ ਰਿਕਾਰਡ ਨਾਮ ਕਰਵਾਏ ਨੇ ਵੱਡੇ ਵੱਡੇ ਕਲਾਕਾਰ ਵੱਡੇ ਵੱਡੇ ਅਦਾਕਾਰ ਇਹਨਾਂ ਦੀ ਕਲਾ ਦੇ ਫੈਨ ਨੇ ਸੋ ਬੜਾ ਵਧੀਆ ਸੁਨੇਹਾ ਦਿੱਤਾ ਵੀਰ ਜੀ ਉਹਨਾਂ ਨੇ ਬੜੀ ਵਧੀਆ ਗੱਲਬਾਤ ਹੋਈ ਹੈ ਸੋ ਅਜਿਹੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜ਼ਰੂਰ-ਜ਼ਰੂਰ ਹੁੰਦੇ ਦਵਾਂਗੇ ਤੁਸੀਂ ਦੇਖਦੇ ਰਹੋ ਦਾ ਸਿਟੀ ਹੈਡਲਾਈਨਸ ਮੈਂ ਹਾਂ ਦਾਨਿਸ਼ ਗੁਪਤਾ ਤਰਨ ਤਰਨ